Manali ਦੇ ਵਿੱਚ ਹੈਗਾ ਜੀ ਆਪਣਾ ਅੱਜ ਦੂਸਰਾ ਦਿਨ, ਤੇ ਪ੍ਰਦੀਪ ਨੇ ਤਾਂ ਪਾ ਲਏ ਮੋਟੇ ਕੱਪੜੇ। ਹਵਾ ਹਵਾ ਪੂਰੀ ਵਧੀਆ ਰੋਕੂ ਪ੍ਰਦੀਪ ਕਿਰਾ ਹਨਾ ਇਹ। ਤੇ ਟੈਂਪਰੇਚਰ ਦੀ ਜੇ ਗੱਲ ਕਰੀਏ ਤਾਂ ਟੈਂਪਰੇਚਰ ਹੈਗਾ ਤਕਰੀਬਨ ਇੱਥੇ ਭਾਈ ਨੌਂ ਡਿਗਰੀ, ਨੌਂ ਨੌਂ ਡਿਗਰੀ ਟੈਂਪਰੇਚਰ ਆ। ਠੰਡ ਪੂਰੀ ਆ ਬਈ ਇਸ ਸਮੇਂ। ਤੇ ਜਿਹੜਾ ਆਪਾਂ ਅੱਜ ਆ ਬਲੌਗ ਦੇ ਵਿੱਚ ਕਵਰ ਕਰਾਂਗੇ, ਉਹ ਹੈਗਾ ਆਪਾਂ ਅਟਲ ਟਨਲ ਤੇ ਵਾਟਰਫਾਲ, ਤੇ ਜਿਹੜਾ ਸੋਲਾਂਗ ਵੈਲੀ ਹੋਊਗਾ ਉਹ ਆਪਾਂ ਕਵਰ ਕਰਾਂਗੇ। ਤੇ ਉਹ ਸਾਹਮਣੇ ਆਪਣੇ ਇੱਥੇ ਕਮਰਾ ਗਾ, ਸਾਹਮਣੇ ਬੁੱਧਾ ਜੀ ਦਾ ਟੈਂਪਲ ਹੈਗਾ। ਤੇ ਆਪਾਂ ਤਿਆਰ ਹੋ ਕੇ ਚੱਲਦੇ ਆਂ ਅੱਗੇ ਵੱਲ। ਠੰਡ ਦੇ ਵਿੱਚ ਤੁਹਾਨੂੰ ਪਤਾ ਸਮਾਂ ਘੱਟ ਹੁੰਦਾ ਗਾ, ਸੂਰਜ ਜਲਦੀ ਛਿਪ ਜਾਂਦਾ ਗਾ, ਤੇ ਜਿੰਨਾ ਕੁ ਆਪਣੇ ਕੋਲ ਟਾਈਮ ਹੈਗਾ ਆਪਾਂ ਉਹ ਟਾਈਮ 'ਚ ਕਵਰ ਕਰਦੇ ਸਾਰਾ ਕੁਝ। ਸਵੇਰ ਦਾ ਟਾਈਮ ਹੋਊਗਾ ਜੀ ਸਾਢੇ ਅੱਠ ਵਜੇ ਦਾ, ਤੇ ਰੌਣਕ ਜੀ ਵਧਣ ਲੱਗ ਗਈ ਮਾਲ ਰੋਡ ਤੇ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂ ਅਟਲ ਟਨਲ ਵੱਲ। ਪੈਂਤੀ ਚਾਲੀ ਕਿਲੋਮੀਟਰ ਦੀ ਬਾਟ ਹੈਗੀ ਹੈ ਤਕਰੀਬਨ, ਟਾਈਮ ਲੱਗ ਜਾਊਗਾ ਘੰਟਾ ਡੇਢ ਘੰਟਾ ਲੱਗ ਹੀ ਜਾਊਗਾ ਆਰਾਮ ਨਾਲ। ਤੇ ਚੱਲਦੇ ਆਂ, ਚਾਹ ਪਾਣੀ ਪੀਂਦੇ ਹਾਂ, ਚਾਹ ਵੀ ਨਹੀਂ ਪੀਤੀ ਹਜੇ। ਚਾਹ ਪਾਣੀ ਪੀ ਕੇ ਹੁਣ ਆਪਾਂ ਅੱਗੇ ਵੱਲ ਵੱਧਦੇ ਆਂ ਤੇ ਦੇਖਦੇ ਆਂ ਜਾ ਕੇ ਮਾਹੌਲ ਕਿੱਦਾਂ ਦਾ ਗਾ। ਆਹ ਬੂਟ ਆਪਾਂ ਲੈਤੇ ਸੀ ਰਾਤ ਜੀ ਮਨਾਲੀ ਤੋਂ, ਇੱਥੋਂ ਲੋਕਲ ਮਾਰਕੀਟ ਤੋਂ ਹਜ਼ਾਰ ਕੁ ਰੁਪਏ ਲਿੱਤੇ ਸੀਗੇ। ਇਹ ਕਹਿੰਦੇ ਇੱਥੇ ਕੋਈ ਬੰਦਾ ਸਰਦਾਰ ਜੀ ਬਣਾਉਂਦੇ ਨੇ, ਤੇ ਦੇਖਦੇ ਹਾਂ ਆਪਾਂ ਇਹਨੂੰ ਅੱਜ ਨਵੇਂ ਜਿਹੇ ਬੂਟ ਪਾ ਕੇ ਦੇਖਦੇ ਹਾਂ, ਮੈਂ ਟਰਾਈ ਕਰਕੇ ਦੇਖਦੇ ਹਾਂ, ਫੇਰ ਹੀ ਫਿੱਟ ਆਉਣਗੇ, ਫੇਰ ਹੀ ਪੈਰਾਂ ਦੇ ਸੈੱਟ ਹੀ ਰਹਿਣਗੇ ਨਾ। ਮੋਟਰਸਾਈਕਲ ਆਪਾਂ ਜਿਹੜੇ ਇੱਥੇ ਲਾਏ ਸੀ, ਇੱਥੇ ਨਾ ਬਾਈ ਗੱਡੀ ਲਾ ਗਿਆ ਕੋਈ ਆ, ਇੰਨੀ ਕੁ ਥਾਂ ਸੀ ਬਸ, ਇਸ ਥਾਂ ਦੇ ਵਿੱਚ ਆਪਣਾ ਵਾਲਾ ਮੋਟਰਸਾਈਕਲ ਨਿਕਲੇਗਾ। ਇੱਕ ਮੋਟਰਸਾਈਕਲ ਲੈ ਕੇ ਆਉਣਾ ਪਊਗਾ ਆਪਾਂ ਨੂੰ। ਠੀਕ ਹੈ, ਇਹਦੇ ਚੱਲ ਮੇਰੇ ਮੇਰੇ ਵਾਲੇ ਚੱਲ ਵੜਦਾ ਫਿਰ। वो आंटी लड़का आपका था रात वाला जो यहीं पर लड़का है आपका?
हाँ, लड़का।
ਪੰਜਾਬੀ ਗਾਣੇ ਗਾਉਂਦਾ ਸੀ ਨਾ ਪ੍ਰਦੀਪ ਜਿਹੜਾ?
ਗਾਣੇ ਬਹੁਤ ਗਾਏ ਉਹਨੇ।
क्या गया?
ਗਾ ਪੰਜਾਬੀ ਗਾਣੇ ਗਾਈ ਜਾਂਦਾ ਸੀ ਉਹ।
ਪੰਜਾਬੀ ਗਾਣੇ ਬਹੁਤ ਗਾਏ ਉਹਨੇ।
किसने गए?
वो आपका लड़का नहीं आपका?
कौन सा लड़का मेरा? वो तो अब तेल माल वाला था वो।
अच्छा अच्छा, नहीं नहीं वो ਅੱਛਾ, ਤੇਲ ਮਾਲਸ਼ ਵਾਲਾ ਸੀ ਉਹਦਾ। ਇਹ ਆਂਟੀ ਕੋਲੇ ਪੀਤੀ ਸੀ ਆਪਾਂ ਰਾਤ ਚਾਹ, ਸਵੇਰੇ ਫੇਰ ਇਹਦੇ ਕੋਲੇ ਆਂਟੀ ਕੋਲੇ ਆਏ ਚਾਹ ਪੀਣ ਆਪਾਂ। ਨਾਲ ਤਾਂ ਨਹੀਂ ਖਾਣਾ ਕੁਛ ਮੈਗੀ ਮੂਗੀ?
ਨਾ ਨਾ, ਮੈਂ
वैसे मतलब माता माता बोलता रहता है।
ਅੱਛਾ ਅੱਛਾ, ਵੈਸੇ ਮਾਤਾ ਬੋਲਤਾ ਹੈ।
माता रंजीता बोलता रहता है।
ਠੀਕ ਹੈ ਜੀ। ਜਿਹੜਾ ਅਟਲ ਟਨਲ ਆ ਉਹ ਹੈਗਾ ਇੱਥੋਂ ਚੌਵੀ ਕਿਲੋਮੀਟਰ, ਤੇ ਲੇਹ ਹੈਗਾ ਇੱਥੋਂ ਚਾਰ ਸੌ ਛੱਬੀ ਕਿਲੋਮੀਟਰ। ਤੇ ਉਹ ਸਾਹਮਣੇ ਬਰਫ਼ ਹੀ ਬਰਫ਼ ਦਿਸ ਰਹੀ ਹੈਗੀ। ਮੌਸਮ ਪੂਰਾ ਠੰਡਾ ਹੈਗਾ। ਤੁਸੀਂ ਐਂ ਲਾ ਲਓ ਵੀ ਆਹ ਆਪਾਂ ਹੁੱਡੀ ਜੀ ਪਾ ਕੇ ਉੱਤੋਂ ਦੀ ਵੀ ਜੈਕਟ ਪਾਈ ਹੋਈ ਆ, ਪੂਰੀ ਠੰਡ ਲੱਗ ਰਹੀ ਆ, ਫਿਰ ਵੀ ਠੰਡਾ ਪੂਰਾ ਮੌਸਮ। ਤੇ Koksar ਥੋੜਾ ਅੱਗੇ ਤੋਂ, ਤੇ ਅੱਗੇ ਆਪਾਂ ਚੱਲਦੇ ਆ, ਅੱਗੇ ਮਾਹੌਲ ਦੇਖਦੇ ਆ ਫਿਰ।
ਬਾਹਲੇ ਪਸ਼ੂ ਨੇ, ਬਾਹਲੇ ਪਸ਼ੂ, ਨਜਾਇਜ਼ ਹੀ ਨਜਾਇਜ਼ ਹੀ ਪਸ਼ੂ ਨੇ। ਆਪਾਂ ਤਕਰੀਬਨ ਮਨਾਲੀ ਤੋਂ ਪੰਜ ਛੇ ਕਿਲੋਮੀਟਰ ਆ ਗਏ ਤੇ ਬਰਫ਼ ਦੇਖੋ ਤੁਸੀਂ ਕਿੰਨੀ ਹੈਗੀ, ਫੁੱਲ ਬਰਫ਼ ਆ ਗਈ। ਤੇ ਇੱਧਰ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਸਾਰੀ, ਆਹ ਸਾਰਾ ਖਲਾਰਾ ਪਾਇਆ ਪਿਆ ਹੈਗਾ, ਇਹ ਸਾਰੇ ਹੜ੍ਹਾਂ ਦਾ ਕੰਮ ਹੈਗਾ। ਮੋਟਰਸਾਈਕਲ 'ਚ ਪਵਾ ਲਿਆ ਜੀ ਆਪਾਂ ਤੇਲ, ਤੇਲ ਪਵਾ ਲਿਆ ਹਜ਼ਾਰ ਦਾ, ਤੇ ਟੱਕ ਜੇ ਇੱਕ ਟੱਕ ਹੀ ਘੱਟ ਹੈਗਾ, ਨਹੀਂ ਇੱਕ ਟੱਕ ਵੀ ਨਹੀਂ ਘੱਟ ਵਾ, ਪੂਰੀ ਹੋ ਗਈ ਟੱਕ ਨਾ। ਹਜ਼ਾਰ ਦਾ ਪਹਿਲਾਂ ਪਾਇਆ ਸੀ, ਹਜ਼ਾਰ ਦਾ ਹੁਣ ਪਾਇਆ ਹੈਗਾ, ਦੋ ਕੁ ਹਜ਼ਾਰ ਦਾ ਤੇਲ ਲੱਗ ਗਿਆ, ਮਤਲਬ ਪਤਾ ਲੱਗੂਗਾ ਬਾਈ ਸੌ, ਤੇਈ ਸੌ, ਚੌਵੀ ਸੌ ਦੇ ਆਸ-ਪਾਸ ਤੇਲ ਲੱਗੂਗਾ ਸਾਰਾ ਟੋਟਲ। ਤੇ ਇੱਥੋਂ ਜਿਹੜਾ ਰੋਹਤਾਂਗ ਆ ਉਹ ਸਾਰਾ ਮਨਾਲੀ ਤੋਂ ਪੰਜਾਹ ਕਿਲੋਮੀਟਰ ਆ, ਜਿਹੜਾ ਰੋਹਤਾਂਗ ਅਟਲ ਟਨਲ ਆ ਗਈ ਉਹ ਚੌਵੀ ਪੱਚੀ ਕਿਲੋਮੀਟਰ ਆ ਗਈ। ਇਹ ਹੈ ਜੀ ਸੋਲਾਂਗ ਵੈਲੀ, ਸੋਲਾਂਗ ਪਿੰਡ। ਤੇ ਸੋਲਾਂਗ ਵੈਲੀ ਆ ਜਿਹੜੀ ਕਿ ਜਿੱਪ ਲਾਈਨ ਵਗੈਰਾ ਹੈਗੀਆਂ ਨੇ, ਆਹ ਛੋਟੀਆਂ ਛੋਟੀਆਂ ਗੱਡੀਆਂ ਨੇ ਖੜੀਆਂ ਨੇ, ਆਹ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ। ਤੇ ਆਹ ਜਿੱਥੋਂ ਝੂਟੇ ਮਾਟੇ ਲੈਂਦੇ ਹੁੰਦੇ ਨੇ ਨਾ ਉਹ, ਤੇ ਕੈਫੇ ਵਗੈਰਾ ਤਾਂ ਆਪਾਂ ਆਮ ਹੀ ਮਿਲ ਜਾਂਦੇ ਨੇ ਨਾ। ਪ੍ਰਦੀਪ, ਇੱਕ ਕੰਮ ਗਲਤ ਹੋ ਗਿਆ ਯਾਰ, ਸਪੀਕਰ ਭੁੱਲੇ।
ਹੋਰ ਯਾਰ, ਬਸ ਕਾਹਲੀ ਕਾਹਲੀ ਚ।
ਓਹੋ, ਸਪੀਕਰ ਭੁੱਲਿਆ ਪਿਆ ਸੀਗਾ ਚੰਗਾ ਭਲਾ। ਜਿਹੜੀ ਆਪਾਂ ਜਗ੍ਹਾ ਜਾ ਰਹੇ ਹਾਂ ਜੀ Koksar, ਤੇ Koksar ਦਾ ਤਕਰੀਬਨ ਐਲਟੀਟਿਊਡ ਦੀ ਗੱਲ ਕਰੀਏ ਤਾਂ ਦਸ ਗਿਆਰਾਂ ਹਜ਼ਾਰ ਫੁੱਟ ਦੇ ਆਸ-ਪਾਸ ਹੋਊਗਾ ਆਰਾਮ ਨਾਲ, ਇੰਨਾ ਕੁ ਹੋਊਗਾ ਕਿਉਂਕਿ ਉਚਾਈ ਕਾਫੀ ਹੈਗੀ। ਤੇ ਤੁਸੀਂ ਪਿੱਛੇ ਵਿਊ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ। ਇਸ ਸਮੇਂ ਹੈਗੇ ਜੀ ਆਪਾਂ ਦਸ ਹਜ਼ਾਰ ਫੁੱਟ ਦੇ ਆਸ-ਪਾਸ। ਤੇ ਜਿਹੜਾ ਲੇਹ ਜਾਇਆ ਜਾਂਦਾ ਗਾ ਉਹ ਇੱਧਰ ਦੀ ਜਾਇਆ ਜਾਂਦਾ ਗਾ, ਰੋਹਤਾਂਗ ਪਾਸ ਜੇ ਹੋ ਕੇ ਪਦਮਬਲ ਜਿਹੜੇ ਹੈਗੇ ਨੇ ਏਰੀਆ ਨਾ ਇੱਧਰ ਲੇਹ ਦੇ ਏਰੀਆ ਜਿਹੜੇ ਹੈਗੇ ਨੇ ਉਹ ਸਾਰੇ ਇੱਧਰ ਦੀ ਆਉਂਦੇ ਨੇ। ਤੇ ਜਿਹੜੇ ਬਾਈਕਰ ਵਗੈਰਾ ਜਾਂਦੇ ਨੇ ਜਾਂ ਗੱਡੀਆਂ ਲੈ ਜਾਂਦੇ ਨੇ ਸਾਰੇ ਇੱਧਰ ਦੀ ਜਾਂਦੇ ਨੇ।
ਗੱਡੀਆਂ ਦਾ ਇੱਥੇ ਵੈਸੇ ਡਾਟ ਪੈਂਦਾ ਹੈਗਾ, ਕਿਉਂਕਿ ਮੋਟਰਸਾਈਕਲ ਵੀ ਆਪਣਾ ਦੂਜੇ ਗੇਅਰ 'ਚ ਹੀ ਆਇਆਗਾ। ਆਪਾਂ ਪਹੁੰਚਦੇ ਹਾਂ ਜੀ ਅਟਲ ਟਨਲ ਦੇ ਵਿੱਚ, ਅਟਲ ਟਨਲ। ਤੇ ਮੌਸਮ ਫਿਲਹਾਲ ਇੱਥੇ ਹਜੇ ਧੁੱਪ ਨਿਕਲੀ ਹੋਈ ਹੈਗੀ। ਤੇ ਦੂਜੀ ਗੱਲ ਇਹ ਆ ਵੀ ਇੱਥੇ ਬਰਫ਼ਬਾਰੀ ਹਜੇ ਹੈ ਨਹੀਂ ਗੀ ਕੋਈ। ਦੋ ਤਿੰਨ ਦਿਨ ਪਹਿਲਾਂ ਕਹਿੰਦੇ ਬਰਫ਼ਬਾਰੀ ਹੋਈ ਸੀਗੀ, ਤੇ ਬਾਕੀ ਬਰਫ਼ ਹੈਗੀ ਹੈ ਕਦੇ, ਪਰ ਬਰਫ਼ਬਾਰੀ ਨਹੀਂ ਹੋਈ। ਆਹ ਪੈਟਰੋਲ ਦੇ ਭਰੇ ਹੋਏ ਟਰੱਕ, ਇਹ ਕਾਫੀ ਲੰਬੀ ਲਾਈਨ ਲੱਗੀ ਹੋਈ ਇੱਥੇ, ਇਹ ਇੱਥੇ ਖੜੇ ਨੇ। ਤੇ ਜਾਂ ਤਾਂ ਰਸਤਾ ਰੁਸਤਾ ਅੱਗੇ ਬੰਦ ਹੋਣਾਗਾ, ਕਿਉਂਕਿ ਕੰਮ ਚੱਲੀ ਜਾਂਦਾ ਨਾ ਮਾੜਾ ਮੋਟਾ ਜਿਹਾ। ਇੱਥੇ ਲੈਂਡ ਸਲਾਈਡ ਵੀ ਹੋਈ ਵੀ ਹੈਗੀ ਪਿੱਛੇ ਜਿਹੜਾ ਆਪਾਂ ਜਾ ਕੇ ਆਏ, ਇੱਥੇ ਲੈਂਡ ਸਲਾਈਡ ਹੋਈ ਵੀ ਆ। ਜਿਹੜਾ ਆਪਾਂ ਅਟਲ ਟਨਲ ਲੰਘ ਕੇ ਆਏ ਆ ਸੁਰੰਗ, ਇਹ ਨੌਂ ਕਿਲੋਮੀਟਰ ਲੰਬੀ ਆ। ਤੇ ਬਾਈ ਡਾਟ ਪਵਾਤਾ ਗਿਆ ਤਾਂ ਹਵਾ ਨੇ ਹਨਾ, ਠੰਡੀ ਠੰਡੀ ਹਵਾ। ਮੈਂ ਕਹਿੰਦਾ ਯਾਰ ਭਰਾਵਾ, ਮੇਰੇ ਤਾਂ ਦਸਤਾਨੇ ਵਗੈਰਾ ਨਹੀਂ ਪਾਏ, ਤੇ ਤੇਰੇ ਤਾਂ ਹਜੇ ਫਿਰ ਵੀ ਸਮਾਨ ਉਹ ਪਾਇਆ ਹੋਇਆ ਨਾ। ਤੇ ਬਰਫ਼ ਦੇਖੋ ਬਾਈ, ਲੱਦੇ ਪਏ ਨੇ ਪਹਾੜ ਪੂਰੇ, ਕਿਉਂਕਿ ਬਰਫ਼ ਤਾਜ਼ੀ ਹੋਈ ਪਈ ਹੋਈ ਹੈ ਨਾ। ਵੀ ਜਿਹੜੇ ਆ ਕਾਲੀ ਹੋਈ ਪਈ ਆ ਬਰਫ਼ ਥੋੜੀ ਜਿਹੀ ਇੱਧਰ, ਤੇ ਉਹ ਬਰਫ਼ ਦੋ ਤਿੰਨ ਦਿਨ ਪਹਿਲਾਂ ਪਈ ਹੈਗੀ। ਤੇ ਸਾਰਾ ਸਾਰੇ ਪਾਸੇ ਜਿਹੜੇ ਪਹਾੜ ਨੇ ਸਾਰੇ ਬਰਫ਼ ਨਾਲ ਲੱਦੇ ਪਏ ਨੇ। ਲੇਹ ਹੈਗਾ ਇੱਥੋਂ ਤਿੰਨ ਸੌ ਛਿਆਨਵੇਂ ਕਿਲੋਮੀਟਰ ਤੇ ਕਾਰਗਿਲ ਹੈਗਾ ਸਾਢੇ ਚਾਰ ਸੌ ਤੇ ਕਾਜ਼ਾ ਹੈਗਾ ਇੱਥੋਂ ਇੱਕ ਸੌ ਚੁਤਾਲੀ ਕਿਲੋਮੀਟਰ। ਤੇ ਇਹ ਹੈਗਾ ਕਾਜ਼ਾ ਨੂੰ ਜਾਂਦਾ ਰਸਤਾ ਸਪੀਤੀ ਵੈਲੀ ਵਾਲਾ। ਤੇ ਬਰਫ਼ ਦੇਖ ਕੇ ਤਾਂ ਐਂ ਲੱਗਦਾ ਹੋਵੇ ਸਪੀਤੀ ਵੈਲੀ ਵੀ ਗਾਹ ਪਿਆ ਪਿਆ ਹੋਊਗਾ, ਕਿਉਂਕਿ ਬਰਫ਼ ਦੇਖੋ ਤੁਸੀਂ, ਪਹਾੜ ਪੂਰੇ ਲੱਦੇ ਪਏ ਨੇ। ਇੱਧਰ ਵੀ ਪਾਣੀ ਜਿਹੜਾ ਇੱਥੇ ਹੈਗਾ, ਇੱਧਰ ਵੀ ਬਰਫ਼ ਡਿੱਗੀ ਹੋਈ ਥੱਲੇ। ਪੂਰੀ ਠੰਡ ਆ, ਪੂਰੀ ਠੰਡ। ਮੇਰੇ ਹਿਸਾਬ ਨਾਲ ਟੈਂਪਰੇਚਰ ਇੱਥੇ ਪੰਜ ਛੇ ਡਿਗਰੀ ਹੋਊਗਾ ਇਸ ਸਮੇਂ, ਪੰਜ ਛੇ ਡਿਗਰੀ ਆਰਾਮ ਨਾਲ। ਪ੍ਰਦੀਪ, ਚਾਹ ਪੀਣੀ ਹੈ? ਮੈਗੀ ਮੂਗੀ ਖਾਣੀ ਤਾਂ ਦੇਖ ਲਾ। ਆਹ ਚੀਜ਼ ਪੰਜ ਜਿਹੜੀਆਂ ਬਰਫ਼ ਦੇ ਝੂਟੇ ਦਵਾਉਂਦੇ ਨੇ ਇਹਨਾਂ ਤੇ। ਠੰਡ ਬਾਈ ਬਾਹਲੀ ਹੋਈ ਪਈ ਨੇ ਅੱਜ ਠੰਡ ਇੱਥੇ, ਹੱਥ ਠਰੀ ਜਾਂਦੇ ਪੂਰੇ। ਤੁਸੀਂ ਐਂ ਲਾ ਲਓ ਵੀ ਜਦੋਂ ਆਪਾਂ ਅਪ੍ਰੈਲ ਮਈ ਚ ਆਉਣੇ ਹੁੰਦੇ ਆ, ਇੰਨੀ ਬਰਫ਼ ਨਹੀਂ ਹੁੰਦੀ ਜਿਵੇਂ ਆਹ ਲੱਦੇ ਹੋਏ ਨੇ ਪਹਾੜ, ਕਿਉਂਕਿ ਹੁਣ ਬਰਫ਼ਬਾਰੀ ਸ਼ੁਰੂ ਹੋਈ ਵੀ ਹੈ ਨਾ ਐਡਵਾਂਸ ਦੇ ਵਿੱਚ। ਤੇ ਇੱਧਰ ਹੈਗਾ Sissu, Sissu ਹੈਗਾ ਤਕਰੀਬਨ ਇੱਥੋਂ ਚਾਰ ਕਿਲੋਮੀਟਰ। ਆਪਾਂ Sissu ਵੀ ਚੱਲ ਕੇ ਆਵਾਂਗੇ।
ਸਵੇਰੇ ਆਪਾਂ ਚੱਲੇ ਸੀ ਇਕੱਲੀ ਚਾਹ ਪੀ ਕੇ ਜੀ, ਹਨਾ, ਤੇ ਇੱਥੇ ਠੰਡ ਹੋ ਗਈ ਕਾਫੀ, ਖਾਧਾ ਪੀਤਾ ਆਪਾਂ ਕੁਛ ਨਹੀਂ ਸੀਗਾ। ਤੇ ਆਹ ਇੱਕ ਬੈਨਾਂ ਹੁੰਦੀਆਂ ਇਹਨਾਂ ਕੋਲੇ ਬਣੀਆਂ ਹੋਈਆਂ, ਮੈਗੀ ਵਗੈਰਾ, ਚਾਹ, ਕੋਲਡ ਡਰਿੰਕ ਵਗੈਰਾ। ਪਰ ਕੋਲਡ ਡਰਿੰਕ ਦਾ ਇਸ ਟਾਈਮ ਕਿਹੜਾ ਪੀਊਗਾ? ਲੇਜ, ਕੁਰਕੁਰੇ ਜੇ ਸਾਰਾ ਕੁਛ A to Z, bread omelette ਵਗੈਰਾ। ਤੇ ਖਾਂਦੇ ਆਪਾਂ ਇੱਥੇ ਕੁਛ ਨਹੀਂ ਪ੍ਰਦੀਪ, ਭੁੱਖ ਲੱਗੀ ਹੋਈ ਆ, ਫਿਰ ਐਨਰਜੀ ਆਊ ਸਰੀਰ ਨੂੰ। ਠੰਡ ਹੋ ਗਈ ਕਾਫੀ, ਜ਼ੁਕਾਮ ਲੱਗਣ ਵਾਲਾ ਹੋਇਆ ਪਿਆ ਗਾ, ਕਿਉਂਕਿ ਸਿੱਧੀ ਹਵਾ ਆਉਂਦੀ ਸੀ ਨੱਕ ਨੂੰ ਮੋਟਰਸਾਈਕਲ ਤੇ। ਜਦੋਂ ਆਪਾਂ ਟਨਲ 'ਚ ਆ ਗਏ ਸੀ ਨਾ, ਐਂਟਰ ਹੋ ਗਏ ਸੀ, ਉਦੋਂ ਬੜੀ ਹਵਾ ਚੱਲੀ ਬਾਈ।
ਉੱਥੇ ਬਹੁਤ ਬਾਹਲੀ ਹਵਾ ਸੀ ਅਸੀਂ। ਤੈਨੂੰ ਜ਼ੁਕਾਮ ਲੱਗ ਗਿਆ ਪੱਕਾ।
ਹਾਂ, ਕਰਦੇ ਆ ਹੱਲ ਕੋਈ ਨਹੀਂ ਹੁਣ। ਅਟਲ ਟਨਲ ਕੋਲੇ ਬਰਫ਼ ਘੱਟ ਸੀਗੀ ਜਦੋਂ ਆਪਾਂ Koksar ਵਾਲੀ ਸਾਈਡ ਜਾ ਰਹੇ ਹਾਂ, ਤੇ ਇੱਥੇ ਤੁਸੀਂ ਬਰਫ਼ ਆ ਵੀ ਦੇਖ ਲਓ, ਘਰ ਸਾਰੇ ਲੱਦੇ ਪਏ ਨੇ ਬਰਫ਼ ਨਾਲ। ਦੂਰੋਂ ਤਾਂ ਐਂ ਦੇਖਣ ਨੂੰ ਲੱਗਦਾ ਹੋਵੇ ਜਿਵੇਂ ਰੂੰ ਪਈ ਹੁੰਦੀ ਹੈਗੀ, ਪੂਰੀ ਫੁੱਲ ਬਰਫ਼ ਪਈ ਹੋਈ ਇੱਥੇ। ਕਿਆ ਬਾਤ ਹੈ। ਰੋਹਤਾਂਗ ਪਾਸ ਹੈਗਾ ਇੱਥੋਂ ਇੱਕੀ ਕਿਲੋਮੀਟਰ ਤੇ ਮਨਾਲੀ ਹੈਗਾ ਬਹੱਤਰ ਕਿਲੋਮੀਟਰ। ਤੇ ਇੱਥੇ ਚੈਕਿੰਗ ਹੁੰਦੀ ਆ, ਤੇ ਚੈਕਿੰਗ ਕਰਕੇ ਫੇਰ ਅੱਗੇ ਜਾਣ ਦਿੰਦੇ ਨੇ। ਤੇ stop for checking Lahaul Spiti H P. ਇਹ ਹੈ ਜੀ Koksar, ਤੇ Koksar ਦਾ ਆਪਾਂ ਅੱਗੇ ਚੱਲਦੇ ਆ ਉਹ ਪੁਆਇੰਟ ਤੱਕ। ਉੱਥੇ ਆ ਕੇ ਲੋਕ ਆਏ ਹੋਏ ਨੇ ਟੂਰਿਸਟ, ਉੱਥੇ ਵੀਡੀਓ ਵੀਡੀਓ ਬਣਾਈ ਜਾਂਦੇ ਨੇ, ਬਰਫ਼ ਤੇ ਚੜ੍ਹੇ ਫਿਰਦੇ ਨੇ ਲੋਕ। ਚੱਲਦੇ ਹਾਂ ਅੱਗੇ ਆਪਾਂ। ਇਹ ਹੈ ਜੀ Koksar, ਤੇ Koksar ਦੇ ਵਿੱਚ ਕਹਿੰਦੇ ਬਰਫ਼ਬਾਰੀ ਜਿਹੜੀ ਪਈ ਹੋਈ ਆ, ਉਹਦਾ ਨਜ਼ਾਰਾ ਲੈ ਰਹੇ ਨੇ ਲੋਕ, ਹੈਂ, ਫਨ ਸਨ ਕਰ ਰਹੇ ਨੇ ਪੂਰਾ। ਕਾਫੀ ਟੂਰਿਸਟ ਆਏ ਹੋਏ ਨੇ। ਤੇ ਆਪਾਂ ਵੀ ਚੱਲਦੇ ਜਿੱਥੇ ਤੱਕ ਆਪਾਂ ਜਾਇਆ ਗਿਆ ਨਾ, ਉਹ ਤਾਹਾਂ ਤੱਕ ਗੋਲੇ ਬਣਾ ਬਣਾ ਸਿੱਟੀ ਜਾਂਦੇ ਨੇ ਬਰਫ਼ ਦੇ ਲੋਕ। ਅੱਗੇ ਜਿਹੜਾ ਰਸਤਾ ਜਾਂਦਾ ਉਹ ਜਾਂਦਾ ਅੱਗੇ ਸਪੀਤੀ ਵੈਲੀ ਨੂੰ, ਕਾਜ਼ਾ ਵੱਲ। ਤੇ ਕਾਜ਼ਾ ਦੇ ਰਸਤੇ ਹਜੇ ਫਿਲਹਾਲ ਬੰਦ ਨੇ ਕਿਉਂਕਿ ਬਰਫ਼ਬਾਰੀ ਪਈ ਹੋਈ ਆ, ਜਾਣ ਦਾ ਫਾਇਦਾ ਵੀ ਹੈ ਨਹੀਂਗਾ। ਬੂਟ ਸਲਿੱਪ ਕਰਦੇ ਆ ਪ੍ਰਦੀਪ ਕਹਿੰਦਾ ਕਿ ਨਹੀਂ ਭਾਈ, ਹਜੇ ਤਾਂ ਨਹੀਂ ਬੂਟ ਸਲਿੱਪ ਕਰ ਰਹੇ।
ਇਹ ਬਰਫ਼ ਤੇ ਤੂੰ ਆਏ ਕਿੱਥੋਂ?
ਬਾਕੀ ਆਪਾਂ ਦੇਖਦੇ ਆ ਚੜ੍ਹ ਕੇ ਬਰਫ਼ ਤੇ ਤਾਂ।
ਬੂਟ ਪੱਟ ਲੱਗਦੇ ਨਾਲੇ।
ਇੱਧਰ ਇੱਧਰ ਦੇ ਇੱਧਰ ਦੇ ਸੋਹਣਾ, ਇੱਧਰ ਦੇ ਇੱਧਰ ਦੇ ਇੱਧਰ ਇੱਧਰ ਦੀ ਚੀਟੀ ਚੀਟੀ ਬਰਫ਼ ਹੈ ਜੀ, ਚੀਟੀ ਚੀਟੀ ਹੈ। ਆਹਾ ਹਾ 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 ਹਾ। ਪ੍ਰਦੀਪ ਸਕਸੈਨਾ, ਚੀਟੀ ਚੀਟੀ ਬਰਫ਼। ਮੈਂ ਕਿਹਾ ਚੱਲ ਕੇ ਤਾਂ ਨਹੀਂ ਪੈਰ ਤੇਰਾ।
ਆ ਜਾ। ਨਹੀਂ
ਬਰਫ਼ ਦੇ ਵਿੱਚ ਐਨਕ ਲਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਅੰਨਾ ਕਰ ਦਿੰਦੀ ਆ ਚਿੱਟੀ ਬਰਫ਼ ਨਾ, ਚਿੱਟਾ ਮੋਤੀ ਆ ਜਾਂਦਾ ਕਹਿੰਦੇ। ਬਹੁਤ ਜ਼ਰੂਰੀ ਆ ਐਨਕ ਲਾਉਣੀ, ਤਾਂ ਕਰਕੇ ਆਪਾਂ ਪਹਿਲੇ ਹੀ ਲਾ ਕੇ ਆਏ ਸੀ ਵੀ ਕੋਈ ਫਾਇਦਾ ਨਹੀਂਗਾ, ਨੁਕਸਾਨ ਕਰ ਦਿੰਦਾ ਅੱਖਾਂ ਨੂੰ ਇਹ। ਉਹ ਬਚ ਕੇ ਭਰਾਵਾ, ਉਹ ਬਸ ਉਹ ਬਚ ਗਿਆ, ਛੱਡਤਾ ਜੀ ਮੈਨੂੰ ਵੀ ਓਏ, ਮੈਨੂੰ ਵੀ ਛੱਡਤਾ ਜੀ ਤੂੰ। ਉਹ ਨਾ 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 ਨਾ, ਉਹ ਦੇਖ, ਡੰਡਾ ਰੱਖੋ, ਡੰਡਾ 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 ਡੰਡਾ। ਆ ਆਪਾਂ ਸੂਟ ਲੈ ਲਏ ਬੇਬੇ ਤੋਂ, ਇਹ ਦੋ ਸੌ ਰੁਪਏ ਦੇ ਹਨਾ। ਬੂਟ ਦੇ ਸਨੇ ਇਹ ਹੁੰਦੇ ਨੇ ਢਾਈ ਸੌ ਦੇ ਬੂਟ, ਆਪਾਂ ਬੂਟ ਹੈ ਨਹੀਂਗੇ, ਦੋ ਦੋ ਸੌ ਰੁਪਏ ਦੇ ਵਿੱਚ।
के साथ ढाई सौ है।
और दे दो, कोई और है?
ਉਹ ਬਾ ਕੋਈ ਨਹੀਂ, ਕੁਝ ਨਹੀਂ ਹੁੰਦਾ। ਆਹ ਪਾ ਲਏ ਜੀ ਆਪਾਂ ਸੂਟ, ਤੇ ਸੂਟ ਪਾ ਕੇ ਹੁਣ ਕਰਦੇ ਆਪਾਂ ਐਡਵੈਂਚਰ। ਬਰਫ ਤੇ ਚੱਲਦੇ ਆਂ, ਪਾਉਣੇ ਪੜਾਕੇ ਫਿਰ ਉੱਥੇ ਵਜਾ ਕੇ ਹੁਣ ਕਰਦੇ ਆਂ ਐਡਵੈਂਚਰ। ਪ੍ਰਦੀਪ ਨੂੰ ਕਿਹਾ ਸੀ ਐਕਸ਼ਨ ਕੈਮਰਾ ਚੱਕ ਲੈ, ਐਕਸ਼ਨ ਕੈਮਰੇ ਚੱਕ ਕੇ ਲੈ ਕੇ ਆਇਆ। ਹੁਣ ਹੁਣ ਮੋਬਾਈਲ ਨਹੀਂ ਵੀਡੀਓ ਬਣਾਉਣੀ ਪਊ ਆਪਾਂ ਨੂੰ। ਜਿਹੜਾ ਐਡਵੈਂਚਰ ਕਰਦੇ ਨੇ ਜ਼ਿਆਦਾਤਰ ਆਪਣੇ ਪੰਜਾਬੀ ਨੇ ਇੱਥੇ, ਬਹੁਤ ਸਾਰੇ ਤਾਂ ਪੰਜਾਬੀ ਨੇ, ਕਿਉਂਕਿ ਬਾਕੀ ਤਾਂ ਫੋਟੋ ਫੋਟੋਆਂ ਕਰਾ ਕੇ ਨਿਕਲ ਜਾਂਦੇ ਨੇ। ਆਪਣੇ ਲਈ ਕਰਦੇ ਐਡਵੈਂਚਰ ਤਾਂ ਤੋਂ। ਆਹ ਦੇਖੋ ਇਹਨਾਂ ਕੁੱਤੇ ਕੰਮ ਲੋਕਾਂ ਦੇ, ਬੋਤਲਾਂ ਵਗੈਰਾ ਵੀ ਸਿੱਟੀ ਜਾਂਦੇ ਨੇ ਪੀ ਪੀ ਕੇ। ਇੱਕ ਇੱਥੇ ਕੰਚ ਦੀ ਬੋਤਲ ਟੁੱਟੀ ਹੋਈ ਸੀ, ਉਹ ਸਿੱਟ ਤੇ ਕਿਸੇ ਨੇ। ਇਹ ਲੋਕਾਂ ਦੇ ਨਾ ਬਾਹਲੇ ਗਲਤ ਕੰਮ ਨੇ। ਲੋਕ ਲੈ ਰਹੇ ਨੇ ਬਰਫ਼ ਦੇ ਪੂਰਾ ਨਜ਼ਾਰਾ, ਪੂਰੇ ਮਜ਼ੇ ਕਰ ਰਹੇ ਨੇ। ਬਰਫ਼ ਦੇ ਗੋਲੇ ਬਣਾ ਬਣਾ ਕੇ ਤਾਹਾਂ ਤੋਂ ਥੱਲੇ ਨੂੰ ਰੇਸਾਂ ਲਾਉਂਦੇ ਨੇ। ਆ ਜਵਾਕੜੀਆਂ ਜਿਹੀਆਂ ਤਾਂ ਤਾਹਾਂ ਤੋਂ ਇੱਧਰ ਆ ਗਈਆਂ, ਇੱਥੇ ਨਾ ਪੱਥਰ ਵਿੱਚ ਦੀ ਆਹ ਪੱਥਰ ਗੋਲ ਦੀ ਲੰਘ ਗਏ, ਜਮਾਂ ਬਚ ਗਈਆਂ। ਉਹ ਉਹ ਗਿਆ, ਉਹ ਦੇਖੋ ਉਹ ਗਿਆ ਪੁੱਠਾ ਪੁੱਠਾ ਸਿੱਧਾ ਹੋ ਕੇ ਇਹ ਹੋ ਗਿਆ। ਇਹ ਸੱਟ ਖਾਣ ਵਾਲੇ ਕੰਮ ਹੁੰਦੇ ਆ, ਐਂ ਨਹੀਂ ਤਾਹਾਂ ਦਵਾਈ ਹੁੰਦਾ ਕੋਈ, ਇੱਕ ਮਤਲਬ ਲਾਈਨ ਜਿਹੀ ਬਣਾ ਕੇ ਆਈਦਾ ਹੁੰਦਾ ਗਾ, ਕਿਉਂਕਿ ਪੱਥਰਾਂ ਦਾ ਕੋਈ ਪਤਾ ਨਹੀਂ ਥੱਲੇ, ਕਿਉਂਕਿ ਬਰਫ਼ ਜੰਮੀ ਹੋਈ ਹੈ ਨਾ, ਪੱਥਰਾਂ ਦਾ ਨਹੀਂ ਪਤਾ ਵੀ ਪੱਥਰ ਹੈ ਕਿੱਥੇ ਕਿੱਥੇ ਨੇ। ਜੇ ਇੱਥੋਂ ਮੰਨ ਲਓ ਸਿੱਧਾ ਨਿਕਲ ਗਿਆ ਬੰਦਾ ਥੱਲੇ ਜਾਊਗਾ, ਬਿਲਕੁਲ ਸਿੱਧਾ ਥੱਲੇ ਨੂੰ ਜਾਊਗਾ। ਆ ਰੇ
ਆ ਵਧੀਆ ਸਹੀ ਹੈ।
ਆ ਇਹਦਾ ਰਾਹ ਬਣਾਇਆ ਹੋਇਆ, ਦੇਖ ਇਹਦਾ ਰਾਹ ਬਣਾਇਆ ਹੋਇਆ ਨਾ, ਇਹਦਾ ਇਹਦਾ ਰਾਹ ਬਣਾਇਆ ਹੋਇਆ ਪ੍ਰਦੀਪ, ਇਹ ਸਿੱਧਾ ਜਾ ਰਿਹਾ ਹੈਗਾ। ਜੋ ਕਿ ਉੱਥੇ ਨਾ ਸਲਿੱਪ ਪੈਰ ਵੀ ਉਹਦੇ ਟਿਕ ਗਏ ਨਾ, ਪੈਰਾਂ ਦਾ ਗ੍ਰਿਪ, ਪੈਰਾਂ ਦੇ ਅਸਲ 'ਚ ਗ੍ਰਿਪ ਹੀ ਚਾਹੀਦਾ ਸੇਮ ਤਾਂ ਮਤਲਬ ਵਧੀਆ ਤਾਂ। ਹੁਣ ਆਪਾਂ ਵੀ ਚੱਲਦੇ ਤਾਂ ਇਹ ਆਉਣੇ ਫਿਰ ਥੱਲੇ ਨੂੰ। ਉਹ ਦੇਖੀ ਭਰਾਵਾ ਓਏ, ਆਹ ਕਿਹੜਾ ਵਿਚਾਰੇ ਨੇ ਮੂੰਹ ਹੀ ਬਣਾ ਲਿਆ, ਮੂੰਹ ਬਣਾ ਲਿਆ ਨੇ ਵਿਚਾਰੇ ਨੇ, ਡਿੱਗ ਪਏ। ਜੇ ਬਰਫ਼ ਤੇ ਚੜ੍ਹਨਾ ਹੋਵੇ ਨਾ, ਐਂ ਪੈਰ ਟਿਕਾਉਣਾ ਪੈਂਦਾ ਇਸ ਲੋਟ। ਬਹੁਤ ਲੋਕ ਐਂ ਟਿਕਾ ਲੈਂਦੇ ਨੇ, ਐਂ ਸੱਟ ਵੱਜਦੀ ਆ। ਇਸ ਲੋਟ ਟਿਕਾਵੇ ਇਹ, ਐਂ ਲੋਟ, ਠੀਕ ਹੈ ਨਾ। ਆਹ ਚੀਜ਼ ਵਧੀਆ ਹੁੰਦੀ ਆ, ਇਹਦੇ ਨਾਲ ਸਲਿੱਪ ਨਹੀਂ ਹੁੰਦਾ ਪੈਰ ਜਮਾਂ ਬਿਲਕੁਲ ਵੀ। ਤੇ ਜਦੋਂ ਆਪਾਂ ਬਰਫ਼ ਤੋਂ ਥੱਲੇ ਜਾਂਦੇ ਆ, ਉਸ ਸਮੇਂ ਤਾਂ ਐਸ ਲੋਟ ਰੱਖੇ ਪੈਰ, ਜਿਹੜੀ ਆਹ ਅੱਡੀ ਹੈਗੀ ਥੱਲੇ ਦੀ, ਫਿਰ ਇਹਦੇ ਨਾਲ ਪੂਰਾ ਬਚਾਅ ਹੋ ਜਾਂਦਾ, ਕਿਉਂਕਿ ਇਹਨੇ ਸਟਾਪ ਕਰ ਦੇਣਾ ਇੱਕ ਤਰ੍ਹਾਂ ਨਾਲ। ਯੈਸ, ਪਤਾ ਚੱਲਾਂਗੇ ਆਰਾਮ ਦੇ ਨਾਲ।
ਬ੍ਰੇਕਾਂ ਦਾ ਪੈਰਾ, ਬ੍ਰੇਕਾਂ ਦਾ ਪੈਰਾ। ਏ ਚੱਲ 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 ਚੱਲ। ਉਹ ਦੇਖੀ ਓਏ
ਚਲੋ ਬਾਈ ਚਲੋ।
ਭਾਈ, ਚੱਲ ਆ ਜਾ, ਆ ਜਾ ਫਿਰ ਮੇਰੇ ਪਿੱਛੇ ਆ ਫਿਰ। ਉਹ ਤਾਂ ਮੈਂ ਚੱਲਿਆ, ਮੈਂ ਚੱਲਿਆ ਬਾਈ, ਮੈਂ ਤਾਂ ਆ ਜਾਣਾ। ਨਹੀਂ ਨਹੀਂ, ਡਰੋ ਨਾ, ਡਰੋ ਨਾ, ਡਰੋ ਨਾ, ਡਰੋ ਨਾ। ਬ੍ਰੇਕ ਬਹੁਤ ਕਾਇਮ ਹੈ ਸਾਡੇ। ਪ੍ਰਦੀਪ ਸਕਸੈਨਾ, ਉਹ ਬਚ ਗਿਆ, ਬਚ ਗਿਆ, ਬਚ ਗਿਆ। ਹੁਣ ਆਪਾਂ ਚੱਲਦੇ ਥੋੜਾ ਉੱਪਰ, ਉੱਪਰ ਤੋਂ ਫਿਰ ਥੱਲੇ ਨੂੰ ਨੇ। ਬਚ ਕੇ, ਬਚ ਕੇ, ਬਚ ਕੇ, ਬਚ ਕੇ, ਆ ਬਚ ਗਏ। ਉੱਥੇ ਇਹਨਾਂ ਦਾ ਰੌਲਾ ਸਾਰਾ, ਆ ਸਾਰਾ ਰੌਲਾ ਇਹਨਾਂ ਦਾ। ਉਹ ਉਹ ਬਚ ਕੇ, ਬਚ ਕੇ, ਫੜਾ ਫੜਾ। ਵਾਹ ਵਾਹ ਗੁਰੂ ਵਾਹ, ਮੈਂ ਵੀ ਆ ਗਿਆ ਹੁਣ ਤਾਂ। ਹੋ
ਬਾਈ ਗੁੜੀਆ ਨੂੰ ਸਾਈਡ ਤੇ ਕਰੀ। ਆਉਣ ਦੇ, ਆਉਣ ਦੇ। ਖੜੀ ਹੋ ਜਾ, ਖੜੀ ਕਰ ਰਹੇ ਆ।
ਬ੍ਰੇਕ ਵਾਲੇ ਕੰਮ ਆ ਮੇਰੇ ਟੈਨਸ਼ਨ ਨਾ।
ਓ ਯਾਰ ਤੂੰ ਆਉਣ ਦੇ ਯਾਰ। ਲੈ ਵੀ ਮਨਦੀਪ ਸਿੰਘ। ਉਹ ਰੋੜਾ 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 ਰੋੜਾ।
ਆ ਜਾ, ਫੜਾ ਫੜਾ। ਏ ਚਲੋ, ਆਪਾਂ ਜਾ ਰਹੇ ਹਾਂ ਤੀਜੀ ਚੌਥੀ ਵਾਰ ਤਾਂ ਤੋਂ ਫਿਰ ਥੱਲੇ ਨੂੰ। ਇੱਕ ਨਾ ਪੱਥਰ ਜਿਹਾ ਨਾ ਰਾਹ ਸਿੱਧਾ, ਮਤਲਬ ਸਿੱਧਾ ਜਿਹਾ ਨਹੀਂ ਹੈਗਾ, ਪੱਥਰ ਹੈਗੇ ਨੇ ਵਿੱਚ ਬਾਲਾਂ ਦੇ ਨਾ, ਕੂਣੀ ਕਾਣੀ ਮੋਢੇ ਮਾਢੇ ਵੱਜੀ ਜਾਂਦੇ ਨੇ, ਮਾੜਾ ਬਚ ਕੇ ਜਾਣਾ ਪੈਂਦਾ ਕਿਰਾ। ਇੱਕ ਵਾਰੀ ਆਪਾਂ ਹੋਰ ਚੜ੍ਹਦੇ ਹਾਂ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ। ਫਿਰ ਕਿਰਾ ਆਪਾਂ ਪੈਰ ਧਰ ਲਈਏ। ਪਕੜ ਲਿਓ ਹਮਕਾ, ਠੀਕ ਆ। ਚੱਲ ਬਈ, ਚੱਲ ਬਈ ਜਵਾਨਾ। ਤਾਂ ਐਕਸਪੀਰੀਅੰਸ ਹੀ ਬੜਾ ਤਕੜਾ ਮੁੰਡਿਆਂ ਨੂੰ। ਬਰਫ ਲਿਆਇਆ, ਬਰਫ ਲਿਆਇਆ ਨਾਲ ਚੋਬਰ।
ਕੀ ਸੱਟ ਲਿਆ?
ਚੱਲ ਚੱਲ ਚੱਲ। ਇੱਕ ਫੋਨ ਤਾਂ ਹੋ ਗਿਆ ਬੰਦ, ਦੂਜੇ ਫੋਨ ਨਾਲ ਮੈਂ ਵੀਡੀਓ ਬਣਾ ਰਿਹਾ। ਆਹ ਦੇਖੋ ਲੋਕਾਂ ਦੇ ਕੰਮ ਜੀ, ਖਾ ਕੇ ਮੈਗੀ ਇੱਥੇ ਛੱਟ ਕੇ ਪਲੇਟਾਂ ਪਲੂਟਾਂ, ਫਿਰ ਕਹਿੰਦੇ ਨੇ ਗੰਦ ਪਾਉਂਦੇ ਨੇ। ਨਾਮ ਕੱਲਾ ਪੰਜਾਬੀਆਂ ਦਾ ਬਦਨਾਮ ਹੁੰਦਾ ਗਾ। ਇੱਥੇ ਰੇਹੜੀ ਲਾਈ ਹੋਈ ਇਹਨਾਂ ਨੇ, ਉਹ ਮੈਗੀ ਦੀ ਚਾਹ ਚੂਹ ਪੀ ਕੇ ਇੱਥੇ ਸਿੱਟੀ ਜਾਂਦੇ ਨੇ। ਇਹ ਸੀ ਜੀ Koksar, ਤੇ Koksar ਤੋਂ ਚੱਲੇ ਆਪਾਂ ਹੁਣ ਅੱਗੇ Sissu ਵੱਲ। ਤੇ ਤਕਰੀਬਨ ਚਾਰ ਕਿਲੋਮੀਟਰ ਉਹ, ਅੱਠ ਕਿਲੋਮੀਟਰ ਇਹ ਆ, ਬਾਰਾਂ ਤੇਰਾਂ ਕਿਲੋਮੀਟਰ ਦੇ ਆਸ-ਪਾਸ ਹੋਊਗਾ Sissu ਇੱਥੋਂ Koksar ਤੋਂ। ਤੇ ਹੁਣ ਆਪਾਂ ਉੱਥੇ ਚੱਲਦੇ ਆ ਤੇ ਬਰਫ਼ ਦੇਖ ਲਈ ਆਪਾਂ। ਬਰਫ਼ਬਾਰੀ ਪਈ ਨਹੀਂ ਹੈਗੀ, ਪਰ ਊਂ ਤਾਜ਼ੀ ਬਰਫ਼ ਪਈ ਹੋਈ ਇੱਥੇ। ਬਰਫ਼ਬਾਰੀ ਨਹੀਂ ਹੋਈ, ਊਂ ਵੈਸੇ ਤਾਜ਼ੀ ਬਰਫ਼ ਹੈਗੀ ਹੈ ਇੱਥੇ। ਤੇ ਜਿਨ੍ਹਾਂ ਨੇ ਆਉਣਾ ਗਾ ਇੱਥੇ ਆ ਸਕਦਾ ਕਿ ਹਨਾ, ਠੰਡ ਦੇ ਵਿੱਚ ਬਰਫ਼ਬਾਰੀ ਦੇ ਵਿੱਚ ਫੰਕਸ਼ਨ ਕਰਨਾ ਆਪਦਾ।
ਆਪਾਂ ਖੜੇ ਆ ਅਟਲ ਟਨਲ ਦੇ ਕੋਲੇ, ਤੇ ਆਹ ਜਿਹੜਾ ਰਸਤਾ ਇੱਧਰੋਂ ਸਿੱਧਾ ਜਾਂਦਾ ਹੈਗਾ, ਇਹ ਜਾਂਦਾ Sissu ਨੂੰ। ਤੇ ਆਹ ਜਿਹੜਾ ਦਰਿਆ ਵਗ ਰਿਹਾ, ਇਹ ਸਪੀਤੀ ਵਾਲਾ ਦਰਿਆ ਹੈਗਾ। ਸਪੀਤੀ ਤੋਂ Sissu ਨੂੰ ਉਹ ਦਰਿਆ ਵਗ ਰਿਹਾ ਹੈਗਾ। ਤੇ ਚਾਰੇ ਪਾਸੇ ਬਰਫ਼ ਹੀ ਬਰਫ਼ ਹੈਗੀ। ਮੌਸਮ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹਾ ਹੋਇਆ ਪਿਆ ਨਾ। ਤੇ ਮਾੜਾ ਪ੍ਰਦੀਪ ਇੱਧਰ ਨਿਗਾਹ ਮਾਰਦੇ ਪਹਾੜਾਂ ਤੇ, ਚਾਰੇ ਪਾਸੇ ਬਰਫ਼ ਹੀ ਬਰਫ਼, ਸਾਰੇ ਪਹਾੜ ਪਹਾੜ ਮਤਲਬ ਬਰਫ਼ ਨਾਲ ਲੱਦੇ ਪਏ ਨੇ। ਮੋਟਰਸਾਈਕਲ ਦਾ ਨਾ ਆਹ ਫਾਇਦਾ ਦੇਖੋ, ਕਿੱਡੀ ਲੰਬੀ ਲਾਈਨ ਲੱਗੀ ਹੋਈ ਹੈ Sissu ਵਾਲੇ ਰਸਤੇ 'ਤੇ। ਉਹ ਧੁਰ ਤੱਕ ਲਾਈਨ ਲੱਗੀ ਹੋਈ ਹੈ, ਇੱਥੇ ਤੱਕ, ਇਹ ਉਹ ਤੱਕ ਲਾਈਨ ਲੱਗੀ ਹੋਈ ਆ। ਜੇ ਆਪਾਂ ਉੱਥੇ ਖੜੇ ਰਹਿੰਦੇ ਤਾਂ ਬਹੁਤ ਲੰਬਾ ਮਤਲਬ ਟਾਈਮ ਲੱਗਣਾ ਸੀ ਆਪਾਂ ਨੂੰ। ਮੋਟਰਸਾਈਕਲ ਦਾ ਇਹ ਫਾਇਦਾ ਹੋ ਗਿਆ ਵੀ ਆਪਾਂ ਨੂੰ ਨੇੜੇ ਜਿਹੇ ਆ ਗਏ ਆਪਾਂ, ਕਿਉਂਕਿ ਇੱਥੇ ਰਸਤੇ ਤੇ ਕੰਮ ਚੱਲੀ ਜਾਂਦਾ ਹੈਗਾ Sissu ਵਾਲੇ ਰਸਤੇ। ਆਪਾਂ ਪਹੁੰਚ ਚੁੱਕੇ ਹਾਂ Sissu, Sissu ਵੈਲੀ, ਤੇ ਇੱਥੇ ਬਰਫ਼ ਇੰਨੀ ਡਿੱਗੀ ਹੋਈ ਆ, ਤੁਹਾਨੂੰ ਮੈਂ ਬਰਫ਼ ਦਿਖਾਉਣਾ ਮਾੜੀ ਜਿਹੀ। ਬਰਫ਼ ਦੇਖੋ ਤੁਸੀਂ, ਜੇ ਪੈਰ ਆਪਾਂ ਗਡਾਉਣੇ ਆ ਨਾ ਤਾਂ ਪੈਰ ਅੱਧਾ ਅੱਧਾ ਫੁੱਟ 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 ਵਾਂਗੂ ਵਿੱਚ ਖੁੱਭ ਜਾਂਦਾ ਗਾ। ਆਹ ਸਾਰੀ ਇੱਥੇ ਸਾਰੀ ਬਰਫ਼ ਦੀ ਚਾਦਰ ਹੀ ਵਿਛੀ ਪਈ ਹੈਗੀ, ਪੂਰੀ ਚਾਦਰ ਵਿਛੀ ਪਈ ਹੈ ਬਰਫ਼ ਦੀ ਇੱਥੇ। ਬਸ ਜਿਵੇਂ ਆਹ ਉੱਚਾ ਜਿਹਾ ਥਾਂ ਗਾ, ਇੱਥੇ ਬਰਫ਼ ਨਹੀਂ ਹੈਗੀ, ਬਾਕੀ ਸਾਰੇ ਕਿਤੇ ਬਰਫ਼ ਹੀ ਬਰਫ਼ ਹੈਗੀ। ਇਹ Sissu ਦਾ ਇੱਕ ਪੁਆਇੰਟ ਬਣਿਆ ਹੋਇਆ ਹੈਗਾ ਜੀ, ਜਿੱਥੇ ਲੋਕ ਆਉਂਦੇ ਨੇ, ਫੋਟੋਆਂ ਵਗੈਰਾ ਕਰਾਉਂਦੇ ਨੇ ਤੇ ਬਰਫ਼ ਨਾਲ ਖੇਡਦੇ ਨੇ ਨਾ, ਇੰਜੋਏ ਕਰਦੇ ਨੇ ਆਪਦਾ। ਤੇ ਇੱਕ ਥੱਲੇ Sissu ਦਾ ਹੈਲੀਪੈਡ ਬਣਿਆ ਹੋਇਆ ਹੈਗਾ, ਤੇ ਉਹ ਸਾਹਮਣੇ ਹੈਗਾ Sissu ਆਹ ਵਾਲਾ। ਤੇ ਅੱਗੇ ਜਿਹੜਾ ਰਸਤਾ ਆਉਂਦਾ ਉਹ ਜਾਂਦਾ ਟਾਂਡੀ ਨੂੰ, ਤੇ ਇਹ ਹੈਗਾ ਅਸਲ 'ਚ ਲਾਹੌਲ ਸਪੀਤੀ ਦੇ ਵਿੱਚ।
ਲਾਹੌਲ ਸਪੀਤੀ ਦਾ ਇਲਾਕਾ ਇਹ। ਇੱਕ ਤਾਂ ਠੰਡਾ ਪਾਣੀ ਪੀ ਲਿਆ ਤੇ ਉੱਤੋਂ ਬਰਫ਼ ਸੀਗੀ, ਬਰਫ਼ ਕਰਕੇ ਨਾ ਛਿੱਕਾਂ ਲੱਗ ਗਈਆਂ। ਤੇ ਇੱਥੇ ਕੋਈ ਮੈਡੀਕਲ ਸਟੋਰ ਵੀ ਹੈ ਨਹੀਂ Sissu ਦੇ ਵਿੱਚ, ਬਾਰ-ਬਾਰ ਛਿੱਕਾਂ ਆਈ ਜਾਂਦੀਆਂ ਨੇ। ਤੇ ਦੂਜੀ ਗੱਲ ਇਹ ਸੀ, ਇੱਥੇ ਹਸਪੀਟਲ ਸੀਗਾ ਕਿ Sissu ਦੇ ਵਿੱਚ, ਆਹ ਵਾਲਾ ਆਹ ਵਾਲਾ ਜੀ ਹਸਪੀਟਲ ਸੀਗਾ Sissu ਦੇ ਵਿੱਚ। ਇਹ ਕਹਿੰਦੇ ਚਾਰ ਵਜੇ ਬੰਦ ਹੁੰਦਾ, ਅਸੀਂ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਆ ਗਏ ਸੀਗੇ ਇੱਥੇ, ਪਰ ਇਹ ਫੇਰ ਵੀ ਬੰਦ ਪਿਆ। ਇੱਥੇ ਕੋਈ ਮੈਡੀਕਲ ਸਟੋਰ ਹੈ ਨਹੀਂਗਾ। ਛਿੱਕਾਂ ਨੇ ਬਹੁਤ ਬੁਰਾ ਹਾਲ ਕੀਤਾ ਗਾ। ਕੋਈ ਕਰਦੇ ਹੋਰ ਹੱਲ। ਆਹ ਦੁਕਾਨ ਤੇ ਨਾ ਆਂਟੀ ਨੇ ਇੱਕ ਦਵਾਈ ਰੱਖੀ ਹੋਈ ਸੀਗੀ ਤੇ ਆਹ ਦਵਾਈ ਆਪਾਂ ਲੈ ਲਈ, ਦੋ ਸਿਟਰਜਨ ਲੈ ਲਈਆਂ। ਇਹ ਕਹਿੰਦੇ ਸਾਡੇ ਕੋਲ ਹੁਣ ਸਾਨੂੰ ਪਤਾ ਨਹੀਂ ਦਵਾਈ ਹੈ ਕਿਹੜੀ ਆ, ਪਰ ਤੁਸੀਂ ਦੇਖ ਕੇ ਲੈ ਲਓ। ਤੇ ਆਪਾਂ ਦੇਖ ਕੇ ਦਵਾਈ ਲੈ ਲਈ। Sissu ਦੇ ਵਿੱਚ ਸਾਰੇ ਘਰਾਂ ਦੇ ਵਿੱਚ ਇੱਥੇ ਬਰਫ਼ਬਾਰੀ ਹੋਈ ਪਈ ਆ। ਜਿੰਨੇ ਵੀ ਘਰ ਨੇ ਨਾ, ਇੱਥੇ ਪੂਰੀ ਬਰਫ਼ ਡਿੱਗੀ ਹੋਈ ਆ Sissu ਦੇ ਵਿੱਚ। ਘਰਾਂ ਦੇ ਬਾਹਰ ਮੂਹਰੇ ਤੇ ਤਾਂ ਜਿਹੜੀ ਬਰਫ਼ਬਾਰੀ ਹੋਈ ਹੋਈ ਹੈ ਨਾ, ਘਰਾਂ ਦੇ ਛੱਤਾਂ ਤੇ ਵੀ ਬਰਫ਼ਬਾਰੀ ਹੋਈ ਹੋਈ ਪੂਰੀ। ਬਾਹਰ ਤਾਂ ਪੈਣੀ ਪੈਣੀ ਆ ਬਰਫ਼ ਨਾ। ਤੇ ਇਹ ਹੈ ਜੀ Sissu ਤੇ Sissu ਵੈਲੀ ਕਹਿੰਦੇ ਜਿਹਨੂੰ ਹੈ। ਇਹ ਸੀ ਜੀ Sissu, ਤੇ Sissu ਦੇ ਵਿੱਚ ਲੋਕ ਇੱਥੇ ਆਉਂਦੇ ਨੇ ਬਰਫ਼ ਦੇਖਣ ਤੇ ਐਡਵੈਂਚਰ ਕਰਨ, ਕਿਉਂਕਿ ਥੱਲੇ ਜਿਹੜਾ ਇਹ ਬਣਿਆ ਹੋਇਆ ਨਾ, ਆਹ ਜਗ੍ਹਾ ਬਣੀ ਹੋਈ ਆ, ਇੱਥੇ ਜ਼ਿਆਦਾਤਰ ਲੋਕ ਆਉਂਦੇ ਨੇ। ਤੇ ਹੁਣ Sissu ਤੋਂ ਚੱਲਦੇ ਆਪਾਂ ਅੱਗੇ ਰੋਹਤਾਂਗ ਪਾਸ, ਰੋਹਤਾਂਗ ਪਾਸ ਤੋਂ ਫਿਰ ਆਪਾਂ Manali ਚੱਲਦੇ ਹਾਂ। ਆਹ ਦੋ ਰਸਤੇ ਪਾਟਦੇ ਨੇ ਇੱਥੋਂ। ਇੱਕ ਆ ਰਸਤਾ ਆਉਂਦਾ ਗਾ ਜਿੱਥੇ ਐਡਵੈਂਚਰ ਕਰਦੇ ਨੇ ਲੋਕ, ਉਹ ਵਾਲੇ ਪਾਸੇ ਹੈਲੀਪੈਡ ਵਾਲੀ ਸਾਈਡ, ਤੇ ਸਾਹਮਣੇ ਜਿਹੜਾ ਰਸਤਾ ਆਉਂਦਾ ਗਾ ਉਹ ਜਾਂਦਾ Sissu ਨੂੰ। ਅਟਲ ਟਨਲ ਤੇ ਖੜੇ ਜੀ ਆਪਾਂ, ਤਕਰੀਬਨ ਵੀਹ ਪੱਚੀ ਮਿੰਟ ਲੱਗਣਗੇ ਹਜੇ, ਤੇ ਜਾਮ ਬਹੁਤ ਲੰਬਾ ਲੱਗਿਆ ਹੋਇਆ ਹੈਗਾ। ਪ੍ਰਦੀਪ। ਹਾਂਜੀ। ਮੈਂ ਕਿਹਾ ਆਂਟੀ ਆ ਜਿਹੜੇ ਗੋਲੀਆਂ ਲੈਤੀਆਂ ਸੀ ਉਹਨੇ ਕੰਮ ਕਰ ਗਿਆ ਨਾ ਯਾਰ, ਚਾਕਲੇਟ ਲੈਤੀ ਨਾਲ, ਤੇ ਆਂਟੀ ਜਿਹੜੀਆਂ ਦਿੱਤੀ ਸੀ ਗੋਲੀਆਂ ਜ਼ੁਕਾਮ ਵਾਲੀਆਂ, ਉਹ ਕੰਮ ਕਰ ਗਈਆਂ, ਸੈੱਟ ਹੋ ਗਿਆ ਜ਼ੁਕਾਮ ਇੱਕ ਵਾਰੀ ਤਾਂ। ਲਓ ਜੀ, ਆਪਾਂ ਆ ਗਏ Koksar ਤੋਂ ਵਾਪਸ, ਜਿੱਥੇ ਆਪਣਾ ਹੋਟਲ ਆ ਆਪਾਂ ਉੱਥੇ ਆ ਗਏ, ਤੇ ਮੋਟਰਸਾਈਕਲ ਖੜਾਤੇ ਆਪਾਂ ਇੱਥੇ ਲਿਆ ਕੇ। ਇੱਕ ਹੀ ਲੈ ਕੇ ਗਏ ਸੀ ਪਰ ਦੂਜਾ ਤਾਂ ਆਪਾਂ ਲੈ ਕੇ ਨਹੀਂ ਗਏ ਹਨਾ। ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਆਪਾਂ Sissu ਗਏ ਸੀਗੇ ਤੇ Sissu ਤੋਂ ਪਹਿਲਾਂ ਜਿਹੜਾ ਆਪਾਂ ਗਏ ਸੀਗੇ Koksar ਹਨਾ। ਆਪਾਂ ਤੋਂ ਇੰਨਾ ਕੁ ਕਵਰ ਹੋਇਆ ਕਿਉਂਕਿ ਨਾ ਰਸਤੇ ਦੇ ਵਿੱਚ ਜਿਹੜਾ ਸੀਗਾ ਲੈਂਡਸਲਾਈਡ ਹੋਈ ਵੀ ਸੀ, ਉਹਦੇ ਕਰਕੇ ਅੱਧਾ ਘੰਟਾ ਤਾਂ ਮਤਲਬ ਆਪਾਂ ਅਟਲ ਟਨਲ ਖੜ੍ਹਨਾ ਪਿਆ, ਤੇ ਬਾਕੀ ਅੱਧੇ ਘੰਟੇ ਵਾਂਗੂ ਰਸਤੇ 'ਚ ਖੜ੍ਹਨਾ ਪਿਆ, ਮਤਲਬ ਡੇਢ ਡੇਢ ਘੰਟੇ ਵਾਂਗੂ ਆਪਾਂ ਨੂੰ ਉੱਥੇ ਲੱਗ ਗਿਆ। ਤੇ ਜਿਹੜਾ ਇੱਕ ਆਪਣਾ ਵਾਟਰਫਾਲ ਰਹਿ ਗਿਆ, ਉਹ ਆਪਾਂ ਅਗਲੇ ਵਲੌਗ ਦੇ ਵਿੱਚ ਫਿਰ ਆਪਾਂ ਕਵਰ ਕਰਾਂਗੇ, ਕਿਉਂਕਿ ਹਨੇਰਾ ਕਾਫੀ ਹੋ ਗਿਆ ਸੀਗਾ ਤੇ ਵਾਟਰਫਾਲ ਤੱਕ ਜਾਇਆ ਨਹੀਂ ਜਾਣਾ ਸੀਗਾ, ਥੋੜ੍ਹਾ ਤੁਰ ਕੇ ਜਾਣਾ ਪਊ ਨਾ ਆਪਾਂ ਨੂੰ ਉੱਥੇ ਤੱਕ। ਤੇ ਇਹ ਬਲੌਗ ਨੂੰ ਕਰਦੇ ਜੀ ਫਿਰ ਆਪਾਂ ਇੱਥੇ ਖਤਮ, ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।